ਸਾਥੀਓ, ਬਹੁਤ ਸਾਰੇ ਬੁਲਾਰੇ ਆਏ। ਪਹਿਲਾਂ ਤਾਂ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦਾ ਵੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਤੁਹਾਡੇ ਲਈ ਬਹੁਤ ਸੰਘਰਸ਼ ਕੀਤਾ। ਉਹਨਾਂ ਦਾ ਨਾਮ ਲੈਣ ਲਈ ਪਹਿਲਾਂ ਤਾਂ ਰਿਸਪੈਕਟ ਨਾਲ ਬੋਲਿਆ ਕਰੋ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਉਹਨਾਂ ਨੂੰ ਸੰਬੋਧਨ ਕਰਿਆ ਕਰੋ। ਦੂਸਰੀ ਗੱਲ, ਅੱਜ ਆਪਾਂ ਇੱਥੇ ਇਕੱਠੇ ਹੋਏ ਆ ਕਿ ਇਹ ਜਿਹੜਾ ਸਾਡਾ ਗੁਰੂ ਘਰ ਆ ਮੌਲੀ ਦੇ ਵਿੱਚ, ਇਹਨੂੰ ਮੌਕੇ ਦਾ ਪ੍ਰਸ਼ਾਸਨ, ਉਹ ਚਾਹੇ ਹਾਈ ਕੋਰਟ ਆ ਚਾਹੇ ਸਰਕਾਰ ਆ, ਉਹ ਢਾਉਣ ਦੇ ਜਿਹੜੇ ਨੋਟਿਸ ਆ ਉਹ ਆਏ ਹੋਏ ਆ। ਬਹੁਤ ਸਮਾਂ ਪਹਿਲਾਂ ਦਿੱਲੀ ਦੇ ਵਿੱਚ ਵੀ ਏਦਾਂ ਹੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਰ ਜਿਹੜਾ ਢਾਇਆ ਗਿਆ। ਲੁਧਿਆਣੇ ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਪਰ ਸਾਥੀਓ, ਕਦੇ ਵਿਚਾਰ ਇਸ ਗੱਲ ਦੀ ਕਰਿਓ ਵੀ ਤੁਸੀਂ ਪਚਾਸੀ ਪਰਸੈਂਟ ਲੋਕ ਤੇ ਪੰਜਾਬ ਦੇ ਵਿੱਚ ਬਿਆਲੀ ਪਰਸੈਂਟ ਐਸੀ ਲੋਕ, ਜਿਹੜੇ ਲੋਕ ਸਰਕਾਰਾਂ ਬਣਾਉਂਦੇ ਆ ਤੇ ਸਰਕਾਰਾਂ ਢਾਉਂਦੇ ਆ, ਤੁਹਾਡਾ ਹੀ ਗੁਰੂ ਘਰ ਕਿਉਂ ਢਾਇਆ ਜਾਂਦਾ? ਹਰ ਵਾਰ ਤੁਸੀਂ ਦੋ ਮਹੀਨੇ, ਛੇ ਮਹੀਨੇ, ਅੱਠ ਮਹੀਨੇ ਬਾਅਦ ਚੱਕ ਕੇ ਨੀਲੇ ਪੀਲੇ ਝੰਡੇ ਆਪਣਾ ਗੁਰੂ ਘਰ ਬਚਾਉਣ ਦੀ ਗੱਲ ਜਿਹੜੀ ਆਪਾਂ ਕਰਨ ਦੇ ਲਈ ਆਪਣੇ ਬੱਚਿਆਂ ਨੂੰ, ਮਾਵਾਂ ਭੈਣਾਂ ਨੂੰ ਸੜਕ ਤੇ ਆਉਣਾ ਪੈਂਦਾ, ਤਾਂ ਫਿਰ ਸਾਨੂੰ ਸਰਕਾਰ ਨੂੰ ਸਬੂਤ ਦੇਣਾ ਪੈਂਦਾ ਉੱਚੀ ਉੱਚੀ ਚੀਕਾਂ ਮਾਰ ਮਾਰ ਕੇ ਵੀ ਅਸੀਂ ਹਮ ਸਭ ਏਕ ਹੈ। ਤੇ ਕਈ ਸਾਥੀ ਇੱਥੇ ਵੀ ਗੱਲ ਕਰਦੇ ਵੀ ਰਾਜਨੀਤੀ ਗੱਲ ਨਾ ਕਰੋ। ਅਗਰ ਬਾਬਾ ਸਾਹਿਬ ਦੀ ਫੋਟੋ ਲਾਈ ਆ ਤਾਂ ਭਾਰਤੀ ਸੰਵਿਧਾਨ ਦੀ ਗੱਲ ਆਉਣੀ ਆ, ਤਾਂ ਰਾਜਨੀਤੀ ਦੀ ਵੀ ਗੱਲ ਆਉਣੀ ਆ। ਅਗਰ ਰਾਜ ਸੱਤਾ ਦੀ ਚਾਬੀ ਤੁਹਾਡੇ ਹੱਥ ਹੁੰਦੀ, ਇਹਨਾਂ ਦੀ ਕੀ ਜ਼ਰੂਰਤ ਸੀ ਵੀ ਤੁਹਾਡੇ ਗੁਰੂ ਘਰ ਵੱਲ ਉਂਗਲੀ ਵੀ ਕਰ ਜਾਂਦੇ? ਆ ਹੁਣੇ ਹੁਣੇ ਅਸੀਂ ਤਾਜ਼ੀ ਸਰਕਾਰ ਬਣਾ ਕੇ ਹਟੇ ਆ, ਕੋਈ ਨੋ ਡਾਊਟ ਹੈ ਨਾ ਕਰਿਓ ਵੀ ਅਸੀਂ ਵੋਟਾਂ ਨਹੀਂ ਪਾਈਆਂ। ਤੁਹਾਡੀਆਂ ਵੋਟਾਂ ਨਾਲ ਹੀ ਉਹ ਬੈਠਾ ਜਿਹੜਾ ਤੁਹਾਡਾ ਮੰਦਰ ਢਾਉਣ ਵਾਲਾ ਆਇਆ। ਦਿੱਲੀ ਦੇ ਵਿੱਚ ਵੀ ਤੁਹਾਡਾ ਮੰਦਰ ਢਾਇਆ। ਉਹ ਸਰਕਾਰ ਜਿਹੜੀ ਹਾਈ ਕੋਰਟ ਦੇ ਵਿੱਚ, ਇੱਥੇ ਤੁਹਾਡੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਇਹ ਕਹਿੰਦੀ ਆ ਵੀ ਇਹ ਜਿਹੜੇ ਨੌਕਰੀਆਂ ਦੇ ਵਿੱਚ ਅਨਇਫੀਸ਼ੀਐਂਟ ਲੋਕ ਆ, ਨਲਾਇਕ ਲੋਕ ਆ, ਚੂਹੇ ਚਮਾਰ ਲੋਕ, ਇਹਨਾਂ ਨੂੰ ਨੌਕਰੀ ਨਹੀਂ ਦੇਣੀ। ਤੀਜੀ ਸਰਕਾਰ ਜਦੋਂ ਤੁਹਾਡੇ ਸਮਾਜ ਦਾ, ਮੈਨੂੰ ਦਿਖਦਾ ਨਹੀਂ ਇੱਥੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਚਮਾਰਾਂ ਦੀਆਂ ਵੋਟਾਂ ਲੈ ਕੇ ਚੰਨੀ ਜਿੱਤਿਆ, ਜਲੰਧਰ ਤੋਂ ਪਹਿਲਾਂ ਵੀ ਜਿੱਤਿਆ ਹੋਣਾ, ਨਾ ਕੋਈ ਚੰਨੀ ਨਾ ਕੋਈ ਹੋਰ ਛੇ ਐਮਪੀ ਉਹਨਾਂ ਦੇ ਦਿਖਦੇ ਨਹੀਂ। ਅਗਰ ਜਾਂ ਤਾਂ ਇਹ ਸਾਬਤ ਕਰੋ ਵੀ ਚਮਾਰਾਂ ਦੀਆਂ ਬਿਨਾਂ ਵੋਟਾਂ ਤੋਂ ਹੀ ਉਹ ਜਿੱਤ ਗਏ, ਜੇ ਨਹੀਂ ਤਾਂ ਉਹਨਾਂ ਨੂੰ ਧੌਣੋਂ ਫੜ ਕੇ, ਕਾਲਰ ਤੋਂ ਫੜ ਕੇ ਨਾਲ ਲੈ ਕੇ ਆਇਆ ਕਰੋ ਇੱਥੇ। ਜੁੱਤ ਰੱਖੋ। ਵੋਟਾਂ ਅਸੀਂ ਪਾ ਕੇ ਰਾਜੇ ਬਣਾਉਂਦੇ ਉਹਨਾਂ ਨੂੰ, ਉਸ ਤੋਂ ਬਾਅਦ ਖਾਂਦੇ ਪੰਜ ਸਾਲ ਜੁੱਤੀਆਂ। ਅੱਜ ਐਲਾਨ ਕਰੋ ਇਸ ਸਟੇਜ ਤੋਂ ਵੀ ਜਿਹੜਾ ਵੀ ਬੰਦਾ ਸਾਡੇ ਗੁਰੂ ਘਰ ਦੇ ਮੰਦਰ ਵੱਲ ਹੱਥ ਚੱਕ ਕੇ ਦੇਖੂਗਾ, ਉਸ ਪਾਰਟੀ ਨੂੰ ਵੋਟ ਪਾਉਣੀ ਬੰਦ ਅੱਜ ਤੋਂ, ਨਹੀਂ ਤਾਂ ਅਸੀਂ ਨਲਾਇਕ ਕੌਮ ਆ ਸਤਿਗੁਰੂ ਰਵਿਦਾਸ ਮਹਾਰਾਜ ਦੀ। ਮੈਂ ਦੇਖਦਾ ਕਿੱਦਾਂ ਤੁਹਾਡੇ ਗੁਰੂ ਮਹਾਰਾਜ ਦੇ ਮੰਦਰ ਵੱਲ ਕੋਈ ਉਂਗਲੀ ਵੀ ਚੱਕਦਾ, ਢਾਉਣਾ ਤਾਂ ਬੜੀ ਦੂਰ ਦੀ ਗੱਲ ਆ। ਤੁਸੀਂ ਇਸ ਸਟੇਜ ਤੋਂ ਆ ਕੇ ਗੱਲਾਂ ਕਰਨ ਜੋਗੀ ਕੌਮ ਬਣ ਗਈ। ਬਿਆਲੀ ਪਰਸੈਂਟ ਕੌਮ ਦਾ ਪੰਜਾਬ ਦੇ ਵਿੱਚ ਹੋਵੇ, ਤੁਹਾਡਾ ਕੋਈ ਐਮਐਲਏ ਨਹੀਂ। ਜਿਹੜੇ ਹੈਗੇ ਉਹ ਗੂੰਗੇ, ਲਾਹਨਤੀਏ, ਪਰ ਤੁਹਾਡੇ 'ਚ ਜੁਰਤ ਵੀ ਨਹੀਂ ਵੋਟ ਪਾਉਂਦੇ। ਹਾਂਜੀ, ਸਾਡੇ ਮਹੱਲੇ 'ਚ ਰਹਿੰਦਾ ਸਾਡਾ ਚਾਚਾ, ਚਾਚੇ ਨੂੰ ਕਾਲਰ ਤੋਂ ਫੜ ਕੇ ਇੱਥੇ ਧੁੱਪੇ ਲਿਆਉਣ ਦੀ ਜੁਰਤ ਪੈਦਾ ਕਰੋ ਆਪਣੇ ਆਪ ਵਿੱਚ, ਕਿਉਂਕਿ ਤੁਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀ ਕੌਮ ਆ। ਇਹ ਸਮਾਂ ਤੁਹਾਡੇ ਤੇ ਨਹੀਂ ਆਉਣਾ ਸੀ। ਕਿਉਂ? ਕਿਉਂਕਿ ਬਾਬਾ ਸਾਹਿਬ AMBADKar ਜੀ ਦੀ ਜਲੰਧਰ ਦੀ ਧਰਤੀ ਤੇ ਕਹੀ ਹੋਈ ਗੱਲ ਐ, ਮੇਰੇ ਸਮਾਜ ਦੇ ਲੋਕੋ, ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ, ਤੁਸੀਂ ਇਸ ਕੌਮ ਦੇ ਹੁਕਮਰਾਨ ਬਣਨਾ। ਤੁਸੀਂ ਦੇਸ਼ ਦੇ ਹੁਕਮਰਾਨ ਬਣੇ ਨਹੀਂ, ਬਣੇ ਕੀ ਗੁਲਾਮ। ਜੋ ਸਤਿਗੁਰੂ ਮਹਾਰਾਜ ਨੇ ਛੇ ਸਾਲ ਛੇ ਸੌ ਸਾਲ ਪਹਿਲਾਂ ਤੁਹਾਨੂੰ ਪੜ੍ਹਿਆ ਸੀ ਕਿ ਪਰਾਧੀਨਤਾ ਪਾਪ ਹੈ ਜਾਣ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਕੋ ਕੌਣ ਕਰੇ ਹੈ ਪ੍ਰੀਤ। ਦਮਾਂ ਬਾਝ ਨਾ ਮਿਲਦੇ ਦਮ ਲੋਕੋ, ਦਮਾਂ ਬਾਝ ਨਾ ਮਿਲਦੇ ਦਮ ਲੋਕੋ, ਦਮੇ ਧੂਣੀਆਂ ਬਾਝ ਨਾ ਧੋਏ ਜਾਂਦੇ, ਮੋਤੀਆਂ ਬਿਨਾਂ ਨਾ ਕਾਲਜੇ ਛੇਕ ਪੈਂਦੇ, ਛੇਕਾਂ ਬਿਨਾਂ ਨਾ ਮੋਤੀ ਪਰੋਏ ਜਾਂਦੇ, ਲੱਗ ਜਾਣ ਗੁਲਾਮੀ ਦੇ ਦਾਗ ਜਿਹੜੇ ਕੌਮੀ ਅਣਖ ਬਿਨਾਂ ਨਹੀਂ ਧੋਏ ਜਾਂਦੇ। ਅਣਖ ਪੈਦਾ ਕਰੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਾਲੀ। ਮਰਨਾ ਇੱਕ ਦਿਨ ਆ ਜ਼ਿੰਦਗੀ ਵਿੱਚ। ਅਗਰ ਇਸ ਗੁਰੂ ਘਰ ਦੇ ਲਈ ਕਿਤੇ ਮਰਨ ਦੀ ਲੋੜ ਪੈਂਦੀ ਤਾਂ ਮੇਰਾ ਨੰਬਰ ਨੋਟ ਕਰੋ, ਸੋਨੂ AMBADKar ਸਭ ਤੋਂ ਪਹਿਲਾਂ ਸ਼ਹਾਦਤ ਦਊਗਾ। ਅਣਖ ਪੈਦਾ ਕਰੋ, ਅਣਖ। ਅੱਜ ਐਲਾਨ ਕਰੋ ਇੱਥੋਂ ਕਿ ਜਿੰਨੀ ਵੀ ਸਾਡੀ ਕੌਮ ਇੱਥੇ ਆ ਰਹੀ ਆ ਫੇਸਬੁੱਕ, WhatsApp ਦੇ ਉੱਤੇ, ਕਿ ਜਿਹੜੀ ਪਾਰਟੀ, ਜਿਹੜਾ ਰਾਜਨੀਤਿਕ ਬੰਦਾ ਸਾਡੇ ਪੂਰੇ ਪੰਜਾਬ 'ਚ, ਪੂਰੇ ਭਾਰਤ ਦੇ ਵਿੱਚ ਸਾਡੇ ਗੁਰੂ ਘਰ ਵੱਲ ਅੱਖ ਚੱਕ ਕੇ ਦੇਖਦਾ, ਉਸ ਪਾਰਟੀ ਨੂੰ ਚਮਾਰ ਕੌਮ ਦਾ ਕੋਈ ਬੰਦਾ ਵੋਟ ਨਹੀਂ ਪਾਊਗਾ। ਮੈਂ ਦੇਖਦਾ ਤੁਹਾਡਾ ਕਿੱਦਾਂ ਗੁਰੂ ਘਰ ਢਾਉਂਦੇ ਆ। ਸੁਣੋ ਵੱਖ-ਵੱਖ ਸੋਚ ਦੇ ਠੇਕੇਦਾਰੋ, ਸੁਣੋ ਵੱਖ-ਵੱਖ ਸੋਚ ਦੇ ਠੇਕੇਦਾਰੋ, ਜਰਾ ਆਪਣੇ ਸਮਾਜ ਵੱਲ ਨਜ਼ਰ ਮਾਰੋ। ਤੁਸੀਂ ਚੌਧਰ ਆਪਣੀ ਦੀ ਖਾਤਰ ਸਾਨੂੰ ਕਿਹੜੀ ਭਾਗਾਂ ਵਿੱਚ ਵੱਢ ਦਿੱਤਾ। ਸਤਿਗੁਰ ਜੋ ਸ਼ਬਦ ਉਚਾਰੇ ਸੀ, ਤੁਸੀਂ ਸ਼ਬਦ ਉਹਨਾਂ ਨੂੰ ਖੰਡ ਦਿੱਤਾ। ਜੇ ਇਹੀ ਸਾਡਾ ਹਾਲ ਰਿਹਾ, ਸਾਡੇ ਫਿਰ ਤੋਂ ਛਾਪੇ ਵੱਜਦੇ ਨੇ। ਦੱਸੋ ਫਿਰ ਆਜ਼ਾਦੀ ਪਾਉਣ ਲਈ ਕਿੱਥੋਂ ਬਾਬਾ ਸਾਹਿਬ ਲਿਆਵਾਂਗੇ? ਤੁਹਾਨੂੰ ਸਮਝ ਰਤਾ ਵੀ ਆਉਂਦੀ ਨਾ, ਕਿੱਦਾਂ ਬੇਗਮਪੁਰਾ ਵਸਾਵਾਂਗੇ। ਅਗਰ ਤੁਸੀਂ ਆਪਣੀ ਕੌਮ ਨੂੰ ਜਾਗਰਤ ਨਾ ਕੀਤਾ, ਆਪਣਾ ਝੰਡਾ ਡੰਡਾ ਏਦਾਂ ਹੀ ਜੁੱਤੀਆਂ ਖਾਂਦੇ ਰਹਿਣਾ ਆਪਾਂ ਸਾਰੀ ਜ਼ਿੰਦਗੀ। ਅੱਜ ਐਲਾਨ ਕਰਕੇ ਜਾਓ ਸ਼ਰੇਆਮ, ਮੈਂ ਕਰਦਾ ਐਲਾਨ, ਤੁਸੀਂ ਸਾਥ ਦਿਓ। ਕੁਲਦੀਪ ਸਿੰਘ ਸਰਦੂਲਗੜ੍ਹ, ਸਾਡੀ ਕੌਮ ਦੇ ਹਜ਼ਾਰਾਂ ਹੀ ਯੋਧੇ ਤੁਹਾਡੇ ਪਿੱਛੇ ਮਰ ਮਿਟਣ ਲਈ ਤਿਆਰ ਆ, ਪਰ ਤਿਆਰ ਤਾਂ ਹੋਵੋ ਇੱਕ ਵਾਰੀ। ਐਲਾਨ, ਐਲਾਨ ਕਰਨਾ ਸਿੱਖੋ। ਗੁਰੂ ਰਵਿਦਾਸ ਮਹਾਰਾਜ ਦੀ ਸੱਚੀ ਕੌਮ ਬਣੋ, ਨਾਰੇ ਲਗਾਓ, ਜੈ ਭੀਮ, ਜੈ ਭਾਰਤ।
ਇਹ ਸਨ ਸਾਡੇ ਤਰਕਸ਼ੀਲ ਮਹਾਨ ਕੌਮ ਦੇ ਯੋਧੇ, ਗੁਰੂ ਰਵਿਦਾਸ ਕ੍ਰਾਂਤੀ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਸੋਨੂ ਅੰਬੇਡਕਰੀ, ਜਿਨੇ ਆਣਾ ਆਪਣੀ ਤਿੱਖੀ ਤਕਰਾਰਾਂ ਦੇ ਵਿੱਚ ਸਰਕਾਰਾਂ ਨੂੰ, ਉਸ ਜ਼ਾਲਮ ਸਰਕਾਰਾਂ ਨੂੰ ਚੁਣੌਤੀ ਦਿੱਤੀ ਹੈ।